ਆਜ਼ਾਦੀ ਤੋਂ ਬਾਅਦ ਦੇਸ਼ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਸਿਹਤ ਕ੍ਰਾਂਤੀ, ਜਿਹੜਾ ਕਿਸੇ ਰਾਜ ਦੇ ਵਿੱਚ ਨਹੀਂ ਹੋਇਆ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕਰ ਦਿਖਾਇਆ। ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਤਿੰਨ ਕਰੋੜ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਦੇ ਲਈ ਦਸ ਲੱਖ ਰੁਪਏ ਤੱਕ ਦਾ ਜਿਹੜਾ ਕਿ ਮੁਫਤ ਇਲਾਜ ਹਰ ਇੱਕ ਹਸਪਤਾਲ ਦੇ ਵਿੱਚ, ਚਾਹੇ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਉਸ ਦੇ ਵਿੱਚ ਹੋਵੇਗਾ। ਤਾਂ ਜਿਸ ਦੇ ਵਿੱਚ ਕਿਸੇ ਵੀ ਵਿਅਕਤੀ ਦੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਵੇਗਾ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਸਰਕਾਰੀ ਨੌਕਰੀ ਕਰਦਾ, ਚਾਹੇ ਕੋਈ ਪ੍ਰਾਈਵੇਟ ਨੌਕਰੀ ਕਰਦਾ, ਹਰ ਇੱਕ ਵਿਅਕਤੀ ਨੂੰ ਜਿਹੜਾ ਕਿ ਸਮਾਨ ਮੰਨਿਆ ਜਾਵੇਗਾ ਤੇ ਨਾਲ ਹੀ ਕਿਸੇ ਦੇ ਜਿਹੜਾ ਕਿ ਕਾਰਡ ਬਣਾਉਣ ਦੇ ਵਿੱਚ ਸਿਫਾਰਿਸ਼ ਹੈ ਜਿਹੜੀ ਉਹ ਨਹੀਂ ਚੱਲਣ ਦਿੱਤੀ ਜਾਵੇਗੀ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਪਸ਼ਟ ਸ਼ਬਦਾਂ ਦੇ ਵਿੱਚ ਜਿਹੜਾ ਕਿਹਾ ਗਿਆ ਕਿ ਕਿਸੇ ਦੀ ਸਿਫਾਰਿਸ਼ ਨਹੀਂ ਚੱਲੀ ਜਾਏਗੀ ਅਤੇ ਨਾ ਹੀ ਜੇਕਰ ਕੋਈ ਵੀ ਵਿਅਕਤੀ ਇਸ ਕਾਰਡ ਨੂੰ ਬਣਾਉਣ ਦੇ ਲਈ ਤੁਹਾਡੇ ਕੋਲੋਂ ਪੈਸੇ ਮੰਗਦਾ ਤਾਂ ਉਸ ਦੀ ਸ਼ਿਕਾਇਤ ਹੈ ਜਿਹੜੀ ਵਿਭਾਗ ਦੇ ਵੱਲ ਕਰਨੀ ਪਵੇਗੀ, ਜਿਸ ਦੇ ਉੱਤੇ ਮਾਨ ਸਰਕਾਰ ਤੁਰੰਤ ਜਿਹੜੀ ਐਕਸ਼ਨ ਕਰਦੀ ਹੋਈ ਨਜ਼ਰ ਆਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਆਪ ਸਰਕਾਰ ਦੇ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਿਨਾਂ ਕਿਸੇ ਪਾਬੰਦੀ ਅਤੇ ਬਿਨਾਂ ਕਿਸੇ ਸ਼ਰਤ ਦੇ ਤਿੰਨ ਕਰੋੜ ਪੰਜਾਬੀਆਂ ਨੂੰ ਦਸ ਲੱਖ ਰੁਪਏ ਤੱਕ ਦੇ ਸਿਹਤ ਕਾਰਡ, ਚਾਹੇ ਕੋਈ ਅਮੀਰ ਹੈ, ਚਾਹੇ ਪ੍ਰਾਈਵੇਟ ਨੌਕਰੀ ਕਰਦਾ, ਚਾਹੇ ਕੋਈ ਸਰਕਾਰੀ ਨੌਕਰੀ ਕਰਦਾ, ਪੰਜਾਬ ਦੇ ਵਿੱਚ ਕੋਈ ਵੀ ਵੱਡੀ ਹੋਵੇ ਬਿਮਾਰੀ ਚਾਹੇ ਛੋਟੀ ਬਿਮਾਰੀ ਹੋਵੇ, ਕੋਈ ਵੀ ਵਿਅਕਤੀ ਹੈ ਜਿਹੜਾ ਇਲਾਜ ਤੋਂ ਬਿਨਾਂ ਨਹੀਂ ਰਹੇਗਾ। ਗੋਡੇ ਬਦਲਣ ਤੋਂ ਲੈ ਕੇ ਗੁਰਦੇ ਦੇ ਟ੍ਰਾਂਸਪਲਾਂਟ ਤੱਕ, ਦਿਲ ਤੇ ਕੈਂਸਰ ਤੱਕ ਦੀਆਂ ਜਿਹੜੀਆਂ ਹਰ ਛੋਟੀ ਵੱਡੀਆਂ ਬਿਮਾਰੀਆਂ ਦਾ ਇਲਾਜ, ਇੱਥੋਂ ਤੱਕ ਕਿ ਸਰਜਰੀ ਵੀ ਮੁਫਤ ਜਿਹੜੀ ਨਗਦ ਰਹਿਤ ਕੀਤੀ ਜਾਵੇਗੀ। ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਨੌ ਸੌ ਤੋਂ ਵੱਧ ਹਸਪਤਾਲ ਨੇ ਜੋ ਪੰਜਾਬ ਸਰਕਾਰ ਦੇ ਨਾਲ ਸੂਚੀਬੱਧ ਨੇ। ਦੋ ਹਜ਼ਾਰ ਤੋਂ ਵੱਧ ਛੋਟੀਆਂ ਵੱਡੀਆਂ ਬਿਮਾਰੀਆਂ ਦਾ ਇਲਾਜ ਬਿਲਕੁਲ ਮੁਫਤ ਹੋਵੇਗਾ ਬਿਨਾਂ ਕਿਸੇ ਸ਼ਰਤ ਦੇ। ਅੱਜ ਕੱਲ ਵੱਡੀਆਂ ਨਿੱਜੀ ਸਿਹਤ ਪਾਲਿਸੀ ਕੰਪਨੀਆਂ ਵੀ ਹਜ਼ਾਰਾਂ ਨਿਯਮ ਅਤੇ ਸ਼ਰਤਾਂ ਲਾਉਂਦੀਆਂ ਨੇ, ਤੁਹਾਡੇ ਮੋਟੇ ਪ੍ਰੀਮੀਅਮ ਅਦਾ ਕਰਨ ਦੇ ਲਈ ਮਜਬੂਰ ਕਰਦੀਆਂ ਨੇ, ਇਲਾਜ ਦੇ ਸਮੇਂ ਬਹਾਨੇ ਬਣਾਉਂਦੀਆਂ ਨੇ। ਇਸੇ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਨਹੀਂ ਕੀਤਾ ਜਾਵੇਗਾ, ਇਸ ਤਰ੍ਹਾਂ ਦੀ ਬਿਮਾਰੀ ਦਾ ਲਈ ਸਿਰਫ ਇੰਨੇ ਪੈਸੇ ਦਿੱਤੇ ਜਾਣਗੇ, ਜਿਹੜਾ ਕਿ ਐਵੇਂ ਦੇ ਬਹਾਨੇ ਲਾਉਂਦੇ ਹੋਏ ਨਜ਼ਰ ਆਉਂਦੇ ਨੇ ਬੀਮਾ ਕੰਪਨੀ ਵਾਲੇ। ਪਰ ਭਗਵੰਤ ਮਾਨ ਸਰਕਾਰ ਅਜਿਹੀ ਸਿਹਤ ਨੀਤੀ ਪੇਸ਼ ਕਰ ਰਹੀ ਹੈ ਜਿੱਥੇ ਨਾ ਕੋਈ ਆਮਦਨ ਸੀਮਾ ਅਤੇ ਨਾ ਹੀ ਕੋਈ ਪਾਬੰਦੀ ਹੈ। ਹਰ ਪੰਜਾਬੀ ਨੂੰ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਹੈ ਜਿਹੜਾ ਮਿਲੇਗਾ ਅਤੇ ਸਿਰਫ ਬਿਮਾਰੀ ਦਾ ਇਲਾਜ ਹੀ ਨਹੀਂ, ਆਪ ਸਰਕਾਰ ਦੇ ਵੱਲੋਂ ਦਾਖਲੇ ਤੋਂ ਲੈ ਕੇ ਠੀਕ ਹੋਣ ਤੱਕ, ਘਰ ਜਾਣ ਤੱਕ ਅਤੇ ਉਸ ਤੋਂ ਬਾਅਦ ਦਵਾਈਆਂ ਦਾ ਵੀ ਪ੍ਰਬੰਧ ਹੈ ਜਿਹੜਾ ਉਹ ਕੀਤਾ ਜਾਵੇਗਾ। ਦੁਨੀਆ ਦੇ ਵਿੱਚ ਸ਼ਾਇਦ ਹੀ ਕੋਈ ਐਵੇਂ ਦੀ ਸਰਕਾਰ ਹੋਵੇਗੀ ਜੋ ਦੇਸ਼ ਤਾਂ ਜਿਹੜਾ ਕਿ ਦੂਰ ਦੀ ਗੱਲ ਹੈ, ਜੋ ਆਪਣੇ ਲੋਕਾਂ ਨੂੰ ਅਜਿਹੀ ਸਿਹਤ ਨੀਤੀ ਪ੍ਰਦਾਨ ਕਰਦੀ ਹੋਵੇ ਜਿਸ ਦੇ ਵਿੱਚ ਅਮੀਰ ਅਤੇ ਗਰੀਬ ਦੇ ਵਿੱਚ ਕੋਈ ਭੇਦਭਾਵ ਨਾ ਕੀਤਾ ਜਾਂਦਾ ਹੋਵੇ, ਕੋਈ ਵੀ ਮੁਸ਼ਕਲ ਨਹੀਂ, ਕੋਈ ਵੀ ਰੁਕਾਵਟ ਨਹੀਂ। ਇਸ ਦੇ ਆ ਸਿਰਫ ਆਮ ਆਦਮੀ ਤੇ ਆਮ ਲੋਕਾਂ ਦੀ ਜਿਹੜੀ ਚੰਗੀ ਸਿਹਤ ਦਾ ਧਿਆਨ ਰੱਖਣਾ ਸਪਸ਼ਟ ਇਰਾਦਾ, ਜੋ ਕਿ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਕਿ ਦੂਰ ਅੰਦੇਸ਼ੀ ਸੋਚ ਹੈ ਅਤੇ ਸਰਦਾਰ ਭਗਵੰਤ ਮਾਨ ਦੀ ਅਗਵਾਈ ਹੇਠ ਇਹ ਸੰਭਵ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਜਿੰਨੇ ਵੀ ਲੋਕ ਨੇ, ਸਾਰਿਆਂ ਦੇ ਬਿਨਾਂ ਕਿਸੇ ਭੇਦਭਾਵ ਤੋਂ ਦਸ ਲੱਖ ਤੱਕ ਦੇ ਬੀਮਾ ਯੋਜਨਾ ਦੇ ਜਿਹੜੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਉਸ ਦੇ ਕਾਰਡ ਬਣਾਏ ਜਾਣਗੇ। ਹਰ ਇੱਕ ਵਿਅਕਤੀ ਨੂੰ ਦਸ ਲੱਖ ਰੁਪਏ ਤੱਕ ਦਾ ਨਗਦੀ ਰਹਿਤ ਫ੍ਰੀ ਜਿਹੜਾ ਇਲਾਜ ਮਿਲੇਗਾ, ਜਿਸ ਦੇ ਵਿੱਚ ਗੋਡੇ ਤੱਕ ਬਦਲੇ ਜਾਣਗੇ, ਸਰਜਰੀਆਂ ਜਿਹੜੀਆਂ ਕੀਤੀਆਂ ਜਾਣਗੀਆਂ, ਦੋ ਹਜ਼ਾਰ ਤੋਂ ਵੱਧ ਬਿਮਾਰੀਆਂ ਦੇ ਇਲਾਜ ਹੋਣੇ ਨੇ, ਚਾਹੇ ਕੋਈ ਛੋਟੀ ਬਿਮਾਰੀ ਹੋਵੇ, ਚਾਹੇ ਕੋਈ ਵੱਡੀ ਬਿਮਾਰੀ ਹੋਵੇ।